ਉੱਤ ਮੋਹੱਲਾ ਭੰਡੇਰਾ ਦੇ ਵਿੱਚ ਅੱਜ ਉਸ ਸਮੇਂ ਹੜਕੰਪ ਮੱਜ ਗਿਆ ਜਦੋਂ ਇੱਕ ਨੌਜਵਾਨ ਮਲੋਲਫ ਨਗਨ ਹੋ ਕੇ ਗਲੀ ਵਿੱਚ ਘੁੰਮਣ ਦੀ ਜਿਹੜੀ ਘਟਨਾ ਸਾਹਮਣੇ ਆਈ ਹੈ ਮਿਲੀ ਜਾਣਕਾਰੀ ਅਨੁਸਾਰ ਅਕਾਸ਼ ਅਫਲੇਸ਼ਾ son of ਜੀਵਨ ਕੁਮਾਰ ਜੋ ਕਿ ਪੇਸ਼ੇ ਦੇ ਰੂਪ ਵਿੱਚ ਆਪਣੇ ਆਪ ਨੂੰ ਮਹੰਤ ਦੱਸਦਾ ਅਚਾਨਕ ਹੀ ਮੱਲਿਆ ਵਿੱਚ ਨਗਨ ਅਵਸਥਾ ਵਿੱਚ ਕੁਮਨ ਜਿਹੜਾ ਸ਼ੁਰੂ ਕਰ ਦਿੱਤਾ ਜਾਂਦਾ ਇਸ ਘਟਨਾ ਨਾਲ ਇਲਾਕੇ ਦੀ ਮਹਿਲਾਵਾਂ ਦੇ ਪੁਰਸ਼ਾਂ ਵਿੱਚ ਰੋਸ ਪੈਦਾ ਹੋ ਗਿਆ ਮਹਿਲਾ ਵਾਸੀ ਰਹਿਣਾ ਹੈ ਕਿ ਪਹਿਲਾਂ ਵੀ ਕਈ ਵਾਰ ਇਸ ਵਿਅਕਤੀ ਨੇ ਇਸ ਤਰ੍ਹਾਂ ਦੀਆਂ ਹਰਕਤਾਂ ਕੀਤੀਆਂ ਲੋਕਾਂ ਦਾ ਦੋਸ਼ ਹੈ ਕਿ ਉਸ ਦੇ ਘਰ ਦੇ ਵਿੱਚ ਰਾਤ ਦੇ ਸਵੇਰੇ ਕੁਝ ਨੌਜਵਾਨ ਆਉਂਦੇ ਜਾਂਦੇ ਰਹਿੰਦੇ ਜਿਸ ਕਰਕੇ ਇਲਾਕੇ ਦੀ ਮਰਿਆਦਾ ਅਤੇ ਸਾਫ਼ ਸੁਥਰੇ ਮਾਹੌਲ ਤੇ ਬੁਰਾ ਅਸਰ ਪੈ ਰਿਹਾ ਇਸ ਮਾਮਲੇ ਨੂੰ ਲੈ ਕੇ ਗੁੱਸੇ ਵਿੱਚ ਆਏ ਮਹਿਲਾ ਨਿਵਾਸੀਆਂ ਨੇ ਇਕੱਠੇ ਹੋ ਕੇ ਪੁਲਿਸ ਥਾਣਾ ਲੋਅਰ ਦੇ ਵਿੱਚ ਕਲਿੱਕ ਤੇ ਸ਼ਿਕਾਇਤ ਵੀ ਦਿੱਤੀ ਅਤੇ ਮੰਗ ਕੀਤੀ ਹੈ ਕਿ ਆਕਾਸ਼ ਉਪਰ ਲੀਸ਼ਾ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਉਸ ਨੂੰ ਮੋਹੱਲੇ ਦੇ ਵਿੱਚੋਂ ਬਾਹਰ ਕੱਢ ਦਿੱਤਾ ਜਾਣਾ ਚਾਹੀਦਾ ਤਾਂ ਜੋ ਮਹੰਲੇ ਦੇ ਵਿੱਚ ਅਮਨ ਤੇ ਸ਼ਾਂਤੀ ਬਣੀ ਰਹੇ ਤੇ ਦੂਜੇ ਪਾਸੇ ਹੀ ਇਹ ਸੋਸ਼ਲ ਮੀਡੀਆ ਤੇ ਲੜਕੀ ਦੇ ਰੂਪ ਵਿੱਚ ਵਾਇਰਲ ਹੋਏ ਕਿਨਰ ਨੇ ਆਪਣੀ ਪੀੜ ਖੋਲੀ ਹੈ ਕੈਮਰੇ ਸਾਹਮਣੇ ਆ ਕੇ ਸੱਚਾਈ ਦੱਸੀ ਗੁਨਾਹਿਆਂ ਦਾ ਮਾਮਲਾ ਸਾਹਮਣੇ ਆਇਆ ਜਿੱਥੇ ਇੱਕ ਕਿਨਰ ਦੀ ਸੱਚਾਈ ਜਿਹੜੀ ਹੈ ਵੀਡੀਓ पिछले दिन सोशल मीडिया ਤੇ ਜਿਹੜੀ ਵੀਡੀਓਜ਼ ਦੀ ਵਾਇਰਲ ਹੋਈ ਹੈ ਤੇ ਲੜਕੀ ਦੇ ਰੂਪ ਵਿੱਚ ਵਾਇਰਲ ਹੋ ਇਸ ਵੀਡੀਓ ਨੇ ਹੁਣ ਖੁਦ ਕੈਮਰੇ ਸਾਹਮਣੇ ਆ ਕੇ ਆਪਣੀ ਬਿਆਨ ਜਿਹੜੇ ਦਰਜ ਕੀਤੇ ਹਨ ਉਸ ਨੇ ਆਪਣੇ ਬਾਰੇ ਪੀੜ ਜਿਹੜੀ ਹੈ ਸਾਂਝੀ ਕੀਤੀ ਹੈ। ਹਾਂਜੀ ਇੱਕ ਵੀਡੀਓ ਤੁਹਾਡੀ ਵਾਇਰਲ ਹੋਈ ਹੈ ਕੀ ਨਾਮ ਹੈ ਤੇ ਕਿੱਥੋਂ ਦੇ ਰਹਿਣ ਵਾਲੀਆਂ? ਸਰ ਮੇਰਾ ਨਾਮ ਅਲੀਸ਼ਾ ਹੈ ਮੈਂ ਫਲੋਰ ਦੀ ਹਾਂ ਸਬਜੀ ਮੰਡੀ ਮਹੱਲਾ ਪਨੇੜਾ ਵਾਲਮੀਕੀ ਇੱਥੇ ਦੀ ਮੈਂ ਰਹਿਣ ਵਾਲੀ ਹਾਂ ਬਚਪਨ ਮੇਰਾ ਇੱਥੋ ਹੀ ਹਾਂ ਮੈਂ ਇੱਥੋਂ ਦੀ ਬੋਲ ਨਮਾ। ਉਹ ਸਰ ਜੋ ਵੀਡੀਓ ਮੇਰੀ سوشل میڈیا ਤੇ ਵਾਇਰਲ ਹੋ ਰਹੀ ਹੈ ਉਹਦੇ ਵਿੱਚ ਜੋ ਮੇਰੇ ਮੁਹੱਲਾ ਨਿਵਾਸੀਆਂ ਨਾਲ ਮੇਰੀ ਲੜਾਈ ਹੋਈ ਹੈ ਉਸ ਉਸ ਵਿਹਾਰ ਤੇ ਕੁਝ ਕੁਝ ਮੇਰੇ ਮੁਹੱਲੇ ਵਾਸੀਆਂ ਨੇ ਮੇਰੇ ਉੱਤੇ ਅਲਿਗੇਸ਼ਨਸ ਲਾਏ ਆ ਉਹ ਬਿਲਕੁਲ ਗਲਤ ਆ ਸੋ ਸਰ ਜੋ ਮੈਂ ਆਪਣੀ ਨਗਨ ਅਵਸਥਾ ਦੇ ਵਿੱਚ ਆਈ ਸੀ ਉਹ ਉਹ ਇਸ ਕਰਕੇ ਆਈ ਸੀ ਕਿ ਮੇਰੇ ਮੁਹੱਲੇ ਦੇ ਵਿੱਚ ਮੈਂ ਆਪਣੇ ਸਾਡੇ ਸਾਹਮਣੇ ਜੋ ਘਰ ਆ ਉਹਨਾਂ ਕੋਲੋਂ ਪੈਸੇ ਲੈਣੇ ਸੀ ਠੀਕ ਹੈ ਸਰ 30000 ਰੁਪਈਆ ਉਸਾਰੇ ਹੌਲੀ ਹੌਲੀ ਕਰਕੇ ਉਹ ਮੈਨੂੰ ਪੈਸੇ ਵਾਪਸ ਕਰਦੇ ਪਏ ਸੀ ਇਹਦੇ ਵਿੱਚ ਇਹਦੇ ਵਿਰੋਧ ਵਿੱਚ ਮੈਂ ਉਹਨਾਂ ਨੂੰ ਬੋਲੀ ਥੋੜੇ ਦਿਨ ਤੋਂ ਪਹਿਲਾਂ ਉਸ ਤੋਂ ਵੀ ਪਹਿਲਾਂ ਥੋੜਾ ਬੋਲੀ ਉਹਨਾਂ ਨੂੰ ਕਿ ਮੈਨੂੰ ਮੇਰੇ ਪੈਸੇ ਵਾਪਸ ਕੀਤੇ ਜਾਵੇ ਤਾਂ ਉਹਨਾਂ ਨੇ ਹੌਲੀ ਹੌਲੀ ਮੈਨੂੰ ਪੈਸੇ ਮਤਲਬ ਦੇ ਦੇ ਦਿੱਤੇ ਫਿਰ ਉਹਦੇ ਵਿੱਚ ਉਹਨਾਂ ਨੇ ਉਹ ਇਹ ਹੋ ਗਿਆ ਕਿ ਸਾਡੇ ਤੋਂ ਪੈਸੇ ਕਿਉਂ ਮੰਗੇ ਤੇ ਉਹਨਾਂ ਨੇ ਸੜਨਾ ਦੁਸ਼ਮਣੀ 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 ਜੀ ਕੱਢ ਲਈ ਉਹਨਾਂ ਨੇ ਕਿ ਪਤਾ ਕਿ ਸਨ ਰੋਜ਼ ਉਹਨਾਂ ਨੇ ਟਾਂਚ ਵਾਰ ਜੀ ਕਰਦੀ ਮੈਨੂੰ ਬੋਲਣਾ ਉਹਨਾਂ ਨੇ ਜਦੋਂ ਕੰਮ ਤੇ ਜਾਣਾ ਪ੍ਰੋਗਰਾਮ ਤੇ ਜਾਣਾ ਤੇ ਉਹਨਾਂ ਨੇ ਇਹ ਉਹਨਾਂ ਨੇ ਲੜਾਈ ਲੈਣ ਦਾ ਇਹੀ ਮਹਾਨ ਰੱਖਿਆ ਕਿ ਮੇਰੇ ਕੱਪੜੇ ਮੇਰੇ ਕੱਪੜੇ ਗਲਤ ਹੁੰਦੇ ਆ ਸਰ ਮੇਰੇ ਉਸ ਦਿਨ ਇਹ ਗੱਲ ਹੋਈ ਕਿ ਮੇਰੀ ਮੰਮਾ ਨਾਲ ਇਹਨਾਂ ਦੀ ਲੜਾਈ ਹੋਈ ਸੀ ਮਹੱਲੇ ਦੇ ਵਿੱਚ ਠੀਕ ਹੈ ਸਰ ਉਹਦੇ ਉਹਦੇ ਬਾਪ ਜਦੋਂ ਮੈਂ ਬਾਹਰ ਮੰਮੀ ਨੂੰ ਆਪਣੀ ਨੂੰ ਕਹਿਣ ਗਈ ਕਿ ਮੰਮਾ ਤੁਸੀਂ ਚੁੱਪ ਹੋ ਜਾਓ ਤੁਸੀਂ ਅੰਦਰ ਆ ਜਾਓ ਆਪਣੀ ਸਿਸਟਰਸ ਨੂੰ ਵੀ ਕਹਾਈਆ ਕਿ ਅੰਦਰ ਆ ਜਾਓ ਤੁਸੀਂ ਸੋ ਇਹਨਾਂ ਨੇ ਸਰ ਮੈਂ ਆਪਣੀ ਸ਼ੋਰਟ ਦੇ ਵਿੱਚ ਸੀ ਸੋ ਇਹਨਾਂ ਦੇ ਮੁੰਡਾ ਜੋ ਜੋ ਸੰਭਲਿ ਵਾਲੇ ਤੇ ਮੁੰਡਾ ਜੋ ਕੋ ਵਾਂਡੀਆਂ ਦੇ ਮੁੰਡੇ ਹੈਗੇ ਆ ਉਹ ਸਰ ਆਏ ਤੇ ਉਹ ਗਲਤ ਮਲਤ ਮੇਨੂੰ ਬੋਲਣ ਲੱਗ ਗਏ ਕਿ ਮੇਰੇ ਕੋਈ ਕਸੂਰ ਵੀ ਨਹੀਂ ਸੀ ਆਪਣੇ ਘਰ ਦੇ ਨੂੰ ਮੈਂ ਕਹਿ ਰਹੀ ਸੀ ਕਿ ਤੁਸੀਂ ਅੰਦਰ ਆ ਜਾਓ ਕਿ ਤੁਸੀਂ ਨਾ ਬੋਲੋ ਸੋ ਮੇਰੇ ਮਹੱਲੇ ਵਾਲੇ ਜੋ ਮੁੰਡੇ ਆ ਮੈਨੂੰ ਤੰਗ ਪਰੇਸ਼ਾਨ ਪਹਿਲਾਂ ਵੀ ਬਹੁਤ ਕਰਦੇ ਸੀਗੇ ਕਦੀ ਗਾਲੀ ਗਲੋਚ ਕਰਦੇ ਸੀਗੇ ਕਦੀ ਗਲਤ ਬੋਲਦੇ ਸੀ ਕਈ ਥਾਵਾਂ ਤੇ ਮੇਰਾ ਹੱਥ ਫੜ ਕੇ ਗਲੀ ਦੇ ਵਿੱਚ ਮੈਨੂੰ ਰੋਕ ਲੈਂਦੇ ਸੀ ਮੇਰੇ ਥੱਪੜ ਮਾਰਦੇ ਸੀਗੇ ਸਰ ਇਹਦਾ ਮੈਂ ਇਹ ਵੀ ਕਦੀ ਮੈਂ ਇਹ ਨਹੀਂ ਸੋਚਿਆ ਕਿ ਚਲੋ ਮੈਂ ਮਹੱਲੇ ਨੂੰ ਨਵਾਸੀ ਆ ਮੇਰੇ ਮਹੱਲੇ ਮੇਰੇ ਭਰਾ ਆ ਮੇਰੇ ਕਿਉਂਕਿ ਮੈਂ ਇਹਨਾਂ ਦੀ ਖਬਰ ਥਾਣੇ ਦੇ ਵਿੱਚ ਨਹੀਂ ਦਿੱਤੀ ਗਈ ਦਿੱਤੀ ਮੈਂ ਕਦੀ ਵੀ ਕੀ ਮੈਂ ਕਿ ਮੇਰੇ ਮਹੱਲੇ ਮਹੱਲੇ ਵਾਲੇ ਆ ਮੇਰੇ ਬ੍ਰਦਰ ਆ ਸੋ ਇਹਨਾਂ ਨੇ ਮੇਰੇ ਨਾਲ ਉਸ ਦਿਨ ਇੰਨਾ ਮਾਰਾ ਕੀਤਾ ਕਿ ਥਾਣੇ ਦੇ ਵਿੱਚ ਮੈਨੂੰ ਲੈ ਕੇ ਗਏ ਠੀਕ ਹੈ ਸਰ ਤੇ ਜਦੋਂ ਮੈਂ ਉਹ ਜਦੋਂ ਲੜਾਈ ਹੋ ਰਹੀ ਸੀਗੀ ਉਹਦੇ ਵਿੱਚ ਜਦੋਂ ਜਦੋਂ ਮੈਂ ਨਗਰ ਨਮਸ਼ਤਾ ਦੇ ਵਿੱਚ ਆਈਆਂ ਉਹ ਇਹ ਕਾਰਨ ਸੀ ਕਿ ਜਦੋਂ ਮੈਂ ਗਈਆਂ ਤਾਂ ਮੇਰੇ ਸ਼ਾਰਟ ਪਾਏ ਹੋਏ ਸੀ ਉਹ ਆਪਣੇ ਘਰ ਦੇ ਵਿੱਚ ਹਰ ਕਿਸੇ ਨੂੰ ਹੱਕ ਹੈਗਾ ਕਿ ਪਾਣ ਦਾ ਆਪਣੇ ਘਰ ਦੇ ਅੰਦਰ ਪਾਣ ਦਾ ਕੱਪੜੇ ਕੱਪੜੇ ਪਾਣ ਦਾ ਤਾਂ ਸਾਰਿਆਂ ਨੂੰ ਹੱਕ ਹੈ ਸਰ ਕਿ ਸਭ ਨੂੰ ਰਾਈਟਸ ਆ ਕਿ ਆਪਣੇ ਆਪਣੀ ਲਾਈਫ ਜੀਉਣ ਦਾ ਸਰ ਤੇ ਉਸ ਦਿਨ ਇਹਨਾਂ ਨੇ ਮੈਨੂੰ ਇਹ ਗੰਦਾ ਗੰਦਾ ਗਾਲੀ ਗਲੋਚ ਕੀਤਾ ਇਹਨਾਂ ਨੇ ਮੈਨੂੰ ਮਾੜਾ ਚੰਗਾ ਬੋਲਿਆ ਮੈਨੂੰ ਨਕਲੀ ਮਹੰਤ ਦੱਸਿਆ ਗਿਆ ਠੀਕ ਹੈ ਸਰ ਉਹਨਾਂ ਦੇ ਮੁੰਡੇ ਨੇ ਮੇਰਾ ਟੌਪ ਫੜਿਆ ਮੈਨੂੰ ਮਾਰਨ ਦੀ ਕੋਸ਼ਿਸ਼ ਮੇਰੇ ਵਾਲ ਫੜੇ ਮੇਰੇ ਮਾਰਨ ਦੀ ਕੋਸ਼ਿਸ਼ ਕੀਤੀ ਤੇ ਮੇਰਾ ਟੌਪ ਫੜ ਕੇ ਉਹਨੇ ਖਿੱਚ ਦਿੱਤਾ ਕਿ ਜਿਸ ਦੇ ਕਾਰਨ ਮੈਂ ਮੇਰੇ ਉੱਪਰੋਂ ਨੰਗਨ ਹੋ ਗਈ ਤੇ ਨੀਚੋਂ ਆਪ ਮੈਂ ਖੁਦ ਹੋਈ ਨੀਚੋਂ ਜੋ ਨਿਕਲ ਸੀਗੀ ਉਹ ਮੈਂ ਖੁਦ ਨਾ ਖੁਦ ਹੋਈ ਕਿ ਮੈਂ ਤਾਂ ਮਹੰਤਵਾਂ ਦੇਖੋ ਤੁਸੀਂ ਮੇਰੇ ਤੇ ਹੱਥ ਚੁੱਕਦੇ ਮੈਂ ਵੱਧਵਾ ਹੋ ਦਿੱਤੀਆਂ ਇਹਨਾਂ ਨੂੰ ਕਿ ਤੁਸੀਂ ਮੇਰੇ ਮਹੰਤ ਤੇ ਤੁਸੀਂ ਹੱਥ ਚੁੱਕਿਆ ਠੀਕ ਹੈ ਸਰ ਤੇ ਦੂਸਰੀ ਗੱਲ ਜੋ ਮੁਹੱਲੇ ਵਿੱਚ ਡੈਥ ਹੋਈ ਸੀ ਸਰ ਇਹ ਮਹੱਲਾ ਨਮਸਤ ਮਹੱਲੇ ਦੀਆਂ ਜੋ ਜਨਾਨੀਆਂ ਹੈਗੀਆਂ ਜੋ ਔਰਤਾਂ ਹੈਗੀਆਂ ਇਹ ਇਹ ਉੱਥੇ ਜੋ ਮੋਤ ਹੋਈ ਆ ਉਹਦਾ ਇਹ ਅਫਸੋਸ ਨਹੀਂ ਕਰਦੀਆਂ ਪਈਆਂ ਇਹ ਚੁਗਲੀ ਕਰਦੀਆਂ ਪਈਆਂ ਸੀ ਉਸ ਟਾਈਮ ਸਾਡੇ ਆਪਣੇ ਘਰ ਦੇ ਵਿੱਚ ਚੁਗਲੀਆਂ ਕਰਦੀਆਂ ਪਈਆਂ ਸਾਡੇ ਘਰ ਦੀਆਂ ਸੋ ਮੇਰੇ ਮੇਰੇ ਮਮਮੀ ਨੂੰ ਬੁਲਾਇਆ ਗਿਆ ਫਿਰ ਇੱਕੋ ਦਮ ਲੜਾਈ ਹੋ ਗਈ ਸੋ ਫਿਰ ਡਾਟ ਤੇ ਆਏ ਚੁਗਲੀ ਕਰਨ ਦੇ ਪਿੱਛੇ ਲੜਾਈ ਕੋ ਦਮ ਹੋ ਚੁੱਕੀ ਠੀਕ ਹੈ ਨਾ ਸਰ ਇਹਨਾਂ ਨੇ ਮੇਰੇ ਕੱਪੜੇ ਕੱਪੜੇ ਮੇਰੇ ਉੱਪਰ ਲੱਟੋਪ ਉਤਾਰ ਦਿੱਤਾ نیچے ਮੈਂ ਖੁੱਲ ਗਈ ਸੋ ਨਗਰ ਨਵਸਥਾ ਦਾ ਕਾਰਨ ਇਹ ਸੀ ਕਿ ਮੈਂ ਇਸ ਕਰਕੇ ਨੰਗੀ ਹੋ ਗਈ ਕਿਨੇ ਟਾਈਮ ਤੋਂ ਕਿਨੇ ਟਾਈਮ ਸਰ ਮੈਂ ਛੋਟੀ ਉਮਰ ਤੋਂ ਹੀ ਮਹੰਤ ਦੇ ਰੂਪ ਦੇ ਵਿੱਚ ਹਾਂ ਮੈਂ ਆਪਣੇ ਡੇਰੇ ਦੇ ਵਿੱਚ ਰਹਿੰਦੀ ਸੀ ਜੋ ਡੇਰਾ ਕਾਜਮਹੰਤ ਗੜਾ ਹੋਟਲਿੰਦੇ ਸੀ ਉਹ ਮੇਰੇ ਗੁਰੂ ਜੀ ਸੀਗੇ ਸਰ ਠੀਕ ਹੈ ਤੇ ਉਹਨਾਂ ਨੇ ਹੀ ਮੇਰਾ ਸਾਰਾ ਕੁਝ ਕਰਵਾਇਆ ਸੀਗਾ ਠੀਕ ਹੈ ਆਪਰੇਟ ਵਗੈਰਾ ਉਹਨਾਂ ਨੇ ਮੇਰਾ ਕਰਵਾਇਆ ਸੀਗਾ ਇੱਕ ਮੈਂ ਕਿਨਰ ਬਣਾਇਆ ਸੀ ਮੈਨੂੰ ਉਹਨਾਂ ਨੇ ਬਣਾਇਆ ਸੀ ਹਣੀ ਮਾਤਾ ਜੀ ਕੀ ਨਾਮ ਹੈ ਤੁਹਾਡਾ ਤੇ ਅੱਜ ਤੁਸੀਂ ਫਲੋਰ ਠਾਣੇ ਵਿਖੇ ਆਏ ਆ ਕੀ ਸਾਰਾ ਮਸਲਾ ਹੈ ਸਰ ਮੈਂ ਮੇਰਾ ਨਾਮ ਹੈ ਪੰਮੀ ਠੀਕ ਹੈ ਤੇ ਸਾਡੇ ਘਰ ਦੇ ਸਾਹਮਣੇ ਰਹਿੰਦਾ ਜਿਹੜੇ ਇਹਦਾ ਨਾਮ ਮੁੰਡੇ ਦਾ ਆਕਾਸ਼ ਸੀ ਪਹਿਲਾਂ ਠੀਕ ਹੈ ਆਕਾਸ਼ ਤੋਂ ਹਿਮੰਤ ਬਣਿਆ ਵਾ ਠੀਕ ਹੈ ਮੰਤ ਤੋਂ ਅੱਜ ਸਾਡੇ ਘਰ ਕੱਲ ਮਹੱਲੇ ਦੇ ਵਿੱਚੋਂ ਡੈਥ ਹੋਈ ਸੀ ਕਿਸੇ ਦੀ ਉਹ ਜਨਾਨੀਆਂ ਅਫਸੋਸ ਕਰਨ ਲਈ ਆਈਆਂ ਇਹਨੇ ਛੋਟ ਕੱਪੜੇ ਪਾਏ ਹੋਏ ਸੀ ਤਾਂ ਉਹਨਾਂ ਨੇ ਕਿਹਾ ਵੀ ਤੂੰ ਚੱਜ ਦੇ ਕੱਪੜੇ ਪਾ ਇਹ ਚੱਜ ਦੇ ਇਹਨੇ ਇਦਾਂ ਕਰਨ ਦੀ ਬਜਾਏ ਇਹ ਰੇ ਨੰਗਾ ਹੋ ਗਿਆ ਸਾਰਿਆਂ ਦੇ ਸਾਹਮਣੇ ਠੀਕ ਹੈ ਇਹ ਮੇਰੇ ਘਰ ਆਲਾ ਇਹ ਕੋਲ ਖੜੇ ਆ ਅੱਧੀ ਅੱਧੀ ਰਾਤਾਂ ਨੂੰ ਆਂਦੀਆਂ ਕੁੜੀਆਂ ਵੀ ਆਂਦੀਆਂ ਸਾਰੇ ਜਣੇ ਇਹ ਡਿਸਟਰਬ ਹੁੰਦੇ ਸੀ ਹਨਾ ਰੱਬ ਨਾ ਕਰੇ ਕੱਲ ਨੂੰ ਕੋਈ ਗੱਲਬਾਤ ਹੁੰਦੀ ਆ ਤੋ ਸਾਰੀਆਂ ਤਿੰਨਾਂ ਭੈਣਾਂ ਸਾਂਝੀਆਂ ਨੇ ਸਾਡੇ ਸਾਡੇ ਕੋਠੇ ਤੇ ਨੋ ਰਹਿੰਦੀ ਐ ਇਹ ਨੰਗੇ ਹੋ ਹੋ ਕੇ ਵੀਡੀਓ ਬਣਾਉਂਦੇ ਨੇ ਠੀਕ ਹੈ ਦੇਖੋ ਅਸੀਂ ਇਹ ਨਹੀਂ ਕਹਿੰਦੇ ਹੈਗੇ ਅਸੀਂ ਹਰ ਇੱਕ ਮੰਤਰ ਦਾ ਉਹ ਕਰਦੇ ਆ ਸਤਿਕਾਰ ਕਰਦੇ ਆ ਹਾਂਜੀ ਤੇ ਇਹ ਸਾਰੇ ਮੰਤਰ ਨੂੰ ਮਤਲਬ ਖਰਾ ਉਹ ਕਰਨ ਲੱਗਾ ਹੋਇਆ ਵਾ ਅਸ ਤਾਂ ਮੰਤਰ ਅਨੁਸਾਰ ਅਸ਼ੀਰਵਾਦ ਲੈਣੇ ਉਹਨਾਂ ਦੇ ਹੱਥ ਜੋੜ ਕੇ ਇਹ ਕਹਿੰਦਾ ਜੀ ਮੈਂ ਮੰਤਰਾਂ ਮੈਂ ਤੁਸੀਂ ਆਪ ਦੱਸੋ origignal ਮੰਤਰ ਹੈਗਾ ਵਾ ਬੰਦੇ ਤੋਂ ਇਹ ਬਣਿਆ ਵਾ ਦਾ ਕਰਕੇ ਆ ਤੁਸੀਂ ਇਹ ਪੋਸਟਰ ਦੇਖ ਲਓ ਹਮੰਤਾ ਦਾ ਰਿਕਾਰਡ ਵੀ ਖਰਾਬ ਕਰਨ ਲੱਗਾ ਹੋਇਆ ਵਾ ਅਸੀਂ ਹਮੰਤਾ ਦੀ ਬਹੁਤ ਇੱਜ਼ਤ ਕਰਦੇ ਆਂਦੇ ਆ ਘਰ ਸਾਰੇ ਐਦਾਂ ਦੀ ਗੱਲ ਨਹੀਂ ਹੈਗੀ ਪਰ ਆ ਇਹਨੇ ਬਹੁਤ ਗਲਤ ਕੀਤਾ ਵਾ ਬਹੁਤ ਜ਼ਿਆਦਾ ਤੁਹਾਨੂੰ ਕੀ ਮੰਗ ਕਰਦੇ ਤੁਸੀਂ ਹਾਂਜੀ ਪੁਲਿਸ ਤੋਂ ਕੀ ਮੰਗ ਆਸੀਂ ਇਹ ਮੰਗ ਕਰਦੇ ਆਂ ਜਾਂ ਤਾਂ ਇਹਨੂੰ ਇੱਥੋਂ ਮਹੱਲੇ ਚੋਂ ਕੱਢ ਦਿੱਤਾ ਜਾਵੇ ਕਿਉਂਕਿ ਸਰ ਤੁਹਾਨੂੰ ਦੱਸਿਆ ਵਾ ਰਾਤ ਨੂੰ ਆਂਦੇ ਆ ਨਾ ਜਦ ਇਹਦੀ ਕੁੜੀਆਂ ਵੀ ਰਾਤ ਨੂੰ ਆਉਂਦੀਆਂ ਨੇ ਆਪਾਂ ਸਹੀ ਗੱਲ ਕਰਾਂਗੇ ਠੀਕ ਹੈ ਤੇ ਜਿਸ ਕਰਕੇ ਸਾਰੇ ਅਸੀਂ ਸਾਰੇ ਪਰੇਸ਼ਾਨ ਆ ਅਸੀਂ ਬਿਲਕੁਲ ਘਰ ਦੇ ਸਾਹਮਣੇ ਅਸੀਂ ਜਿਆਦਾ ਪਰੇਸ਼ਾਨ ਆ ਤੇ ਬਾਕੀ ਤੀਆਂ ਪਹਿਣਾ ਤੇ ਤੁਹਾਨੂੰ ਪਤਾ ਬੱਚਿਆਂ ਤੇ ਅਸਰ ਕੀ ਪੈਂਦਾ ਵਾ ਠੀਕ ਹੈ ਕੱਲ ਨੂੰ ਸਾਰੇ ਇਹ ਨਹੀਂ ਆਤਾ ਘਰ ਮਹੱਲੇ ਚ ਬਾਹਰ ਨਿਕਲੇ ਜਾਣ ਜਾਂ ਇਹਨਾਂ ਨੂੰ ਕਹੋ ਆਪਣੇ ਕਾਇਦੇ ਕਾਨੂੰਨ ਚ ਰਹਿਣ ਆ ਸਾਡੀ ਇਹ ਮੰਗ ਹੈਗੀ ਜਿੱਦਾਂ ਜਾਂ ਫਿਰ ਨਹੀਂ ਐਦਾਂ ਹੋਊਗਾ ਫਿਰ ਜਿੱਦਾਂ ਇਹ ਹੋਰ ਅਜ ਮਹੱਲੇ ਤੇ ਸਾਹਮਣੇ ਨੰਗਾ ਹੋਇਆ ਵਾ ਫਿਰ ਇਹਨਾਂ ਨੂੰ ਜਨਾਈਆਂ ਨੰਗਾ ਕਰਨੀਆ ਨਾਲ ਆਪਾਂ ਮਨਤਾਂ ਦਾ ਨਾਲ ਲੈ ਕੇ ਉਹਨਾਂ ਨੂੰ ਉਹਨਾਂ ਨੂੰ ਕਹਾਂਗੇ ਦੇਖੋ ਆ ਕੀ ਕਰ ਰਿਹਾ ਵਾ ਤੇ ਤੁਸੀਂ ਜਾਂ ਤੁਸੀਂ ਨਵੇੜੋਂ ਇਹਨਾਂ ਜਾਂ ਫਿਰ ਅਸੀਂ ਦੇਖਾਂਗੇ ਠੀਕ ਹੈ ਹਾਂ ਜੀ ਮੈਡਮ ਕਿਹੜੇ ਮੱਲੇ ਤੁਸੀਂ ਰਹਿਣ ਵਾਲੇ ਆ ਜੀ ਸਬਜੀ ਮੰਡੀ ਪੰਢੇਰਾ ਮੱਲਾ ਮੇਰੇ ਮੇਰੇ ਮਮਾ ਦੀ ਡੈਥ ਹੋਈ ਸੀ ਸਾਰੇ ਇਹਨਾਂ ਮਹਿਸੂਸ ਨੂੰ ਆਏ ਹੋਏ ਸੀ ਇੱਕ ਨਿਸ਼ਮੰਤਾ ਉਹ ਨੰਗਾ ਹੋ ਕੇ ਖੜ ਗਿਆ ਸਾਰੇ ਸਾਹਮਣੇ ਨਿਸ਼ਕ ਅਲੀਸ਼ਾ ਨਿਸ਼ਾ ਨਿਸ਼ਾ ਅਲੀਸ਼ਾ ਅਲੀਸ਼ਾ ਤੁਸੀਂ ਮੱਲੇ ਵਾਲੇ ਪੁਲਿਸ ਸਟੇਸ਼ਨ ਫਲੋਰ ਖੜੇ ਹੋ ਕੀ ਤੁਹਾਡੀ ਮੰਗ ਹੈ ਸਾਡੀ ਮੰਗ ਇਹਨੂੰ ਮੱਲੇ ਚੋਂ ਬਾਹਰ ਕੱਢਿਆ ਜਾਵੇ ਇਹ ਆਪਣੇ ਛੋਟ ਕੱਪੜੇ ਤੋਂ ਕੱਪ ਕਿਦਾਂ ਕਰਦਾ ਕਿਦਾਂ ਕੀ ਇਹ ਕੱਪੜੇ ਲਾ ਕੇ ਪੂਰੇ ਨੰਗਾ ਹੋ ਗਿਆ ਛੋਟ ਛੋਟ ਕੱਪੜੇ ਪਾ ਰਿਹਾ ਨਿਕਰਾ ਹੋ ਗਿਆ ਵਗੈਰਾ ਮਨਾਂ ਕੀਤਾ ਤਾਂ ਬਿਲਕੁਲ ਨੰਗਾ ਹੋ ਨੰਗਾ ਹੋ ਗਿਆ ਬਿਲਕੁਲ ਹੀ